ਕਾਂਗਰਸ ਦੇ ਵੱਲੋਂ ਸਾਫ਼ ਤੌਰ ਤੇ, ਸਿੱਧੇ ਤੌਰ ਤੇ ਕੇਂਦਰ ਨੂੰ ਕਿਹਾ ਗਿਆ ਕਿ ਜੇ ਕਿਸਾਨਾਂ ਦੀ ਸੁਣੀ ਨਹੀਂ ਗਈ ਤਾਂ ਅਸੀਂ ਸੜਕਾਂ ਦੇ ਉੱਤਰ ਤੇ ਵੱਡਾ ਪ੍ਰਦਰਸ਼ਨ ਕਰਾਂਗੇ।
ਕੇਂਦਰ ਟਾਲ ਮਟੋਲ ਕਰ ਰਹੀ ਹੈ। ਪਹਿਲਾਂ ਵੀ ਇਹ ਲਾਅ ਸਸਪੈਂਡ ਕੀਤੇ ਗਏ ਸਨ ਜੋ ਕਿਸਾਨ ਜਦੋਂ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਸਨ, ਤੇ ਇਸ ਵਾਰੀ ਇਹ ਕੇਂਦਰ ਨੇ ਮਨ ਬਣਾ ਲਿਆ ਸੀ ਵੀ ਅਸੀਂ ਇਹਨਾਂ ਨੂੰ ਦਿੱਲੀ ਨਹੀਂ ਪਹੁੰਚਣ ਦੇਣਾ, ਕਿਉਂਕਿ ਹਮੇਸ਼ਾ ਹੀ ਪੰਜਾਬ ਨੂੰ ਵੱਖਰੀ ਅੱਖ ਨਾਲ ਵੇਖਿਆ ਜਾਂਦਾ ਹੈ। ਪਤਾ ਨਹੀਂ ਕੀ ਦੁਸ਼ਮਣੀ ਹੈ। ਸਰਾਸਰ ਧੱਕਾ, ਜ਼ਾਸਤੀ, ਬੰਦੇ ਮਾਰ ਦਿੱਤੇ ਗਏ, ਗੋਲੀਆਂ ਚਲਾ ਦਿੱਤੀਆਂ ਗਈਆਂ, ਬੰਦਿਆਂ ਨੂੰ ਕੁੱਟ-ਕੁੱਟ ਕੇ ਆਪਦੇ ਵੱਲ ਲੈ ਗਏ। ਕੱਲ ਮੈਂ ਪ੍ਰਿਤਪਾਲ ਨੂੰ ਮਿਲ ਕੇ ਆਇਆ ਸੀ, ਉਹਨਾਂ ਨੇ ਕਿਹਾ ਮੇਰੇ ਗਲ 'ਚ ਰੱਸਾ ਪਾ ਪਾ ਕੇ ਘੜੀਸਿਆ ਗਿਆ। ਔਰ ਇਹੋ ਜੀ ਜ਼ਬਰ ਔਰ ਜ਼ੁਲਮ ਵਾਲੀ ਅਗਰ ਸਰਕਾਰ ਆ ਜਾਂਦੀ ਹੈ ਤਾਂ ਫਿਰ ਕਿਸਾਨ ਦਾ ਤੇ ਪੰਜਾਬ ਦਾ ਜੋ ਹਾਲ ਆਏਗਾ ਲੋਕਾਂ ਦੇ ਸਾਹਮਣੇ।
ਕਿਸਾਨ ਸ਼ੰਭੂ ਬਾਰਡਰ ਤੇ ਬੈਠੇ ਅੰਦੋਲਨ ਕਰ ਰਹੇ ਆ, ਦੂਜੇ ਪਾਸੇ ਹਰ ਕੋਈ ਕਿਸਾਨਾਂ ਦੀ ਹਮਾਇਤ ਕਰ ਰਿਹਾ। ਅੱਜ ਕਾਂਗਰਸ ਦੇ ਵੱਲੋਂ ਸਾਫ਼ ਤੌਰ ਤੇ, ਸਿੱਧੇ ਤੌਰ ਤੇ ਕੇਂਦਰ ਨੂੰ ਕਿਹਾ ਗਿਆ ਕਿ ਜੇ ਕਿਸਾਨਾਂ ਦੀ ਸੁਣੀ ਨਹੀਂ ਗਈ ਤਾਂ ਅਸੀਂ ਸੜਕਾਂ ਦੇ ਉੱਤਰ ਤੇ ਵੱਡਾ ਪ੍ਰਦਰਸ਼ਨ ਕਰਾਂਗੇ। ਸਾਡੇ ਇਸ ਵੇਲੇ ਰਾਜਾ ਵੜਿੰਗ ਮੌਜੂਦ ਨੇ। ਵੜਿੰਗ ਸਾਹਿਬ, ਅੱਜ ਵੱਡਾ ਜਿਹੜਾ ਕਾਫਲਾ ਹੈ ਟਰੈਕਟਰ ਦਾ ਨਿਕਲਿਆ, ਟਰੈਕਟਰ ਮਾਰਚ ਕੀਤਾ ਜਾ ਰਿਹਾ। ਕੇਂਦਰ ਹੁਣ ਤੱਕ ਟਸ ਤੋਂ ਮਸ ਕਿਉਂ ਨਹੀਂ ਹੋ ਰਹੀ? ਪਿਛਲਾ ਅੰਦੋਲਨ ਵੀ ਇਦਾਂ ਲੜਿਆ ਸੀ ਕਿਸਾਨਾਂ ਨੇ।
ਦੇਖੋ, ਕੇਂਦਰ ਟਾਲ ਮਟੋਲ ਕਰ ਰਹੀ ਹੈ। ਪਹਿਲਾਂ ਵੀ ਇਹ ਲਾਅ ਸਸਪੈਂਡ ਕੀਤੇ ਗਏ ਸਨ ਜੋ ਕਿਸਾਨ ਜਦੋਂ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਸਨ। 700 ਕਿਸਾਨ ਸ਼ਹੀਦ ਹੋਇਆ ਔਰ ਇਸ ਵਾਰੀ ਇਹ ਕੇਂਦਰ ਨੇ ਮਨ ਬਣਾ ਲਿਆ ਸੀ ਵੀ ਅਸੀਂ ਇਹਨਾਂ ਨੂੰ ਦਿੱਲੀ ਨਹੀਂ ਪਹੁੰਚਣ ਦੇਣਾ, ਕਿਉਂਕਿ ਹਮੇਸ਼ਾ ਹੀ ਪੰਜਾਬ ਦੇ ਨਾਲ ਪੰਜਾਬ ਨੂੰ ਵੱਖਰੀ ਅੱਖ ਨਾਲ ਵੇਖਿਆ ਜਾਂਦਾ ਹੈ। ਪਤਾ ਨਹੀਂ ਕੀ ਦੁਸ਼ਮਣੀ ਹੈ ਭਾਜਪਾ ਦੀ ਪੰਜਾਬ ਦੇ ਨਾਲ। ਸ਼ਾਇਦ ਇਸ ਕਰਕੇ ਕਿ ਪੰਜਾਬੀ ਜਿਹੜੇ ਆ ਉਹ ਭਾਜਪਾ ਦੀ ਨਹੀਂ ਮੰਨਦੇ, ਪੰਜਾਬ ਵਾਲੇ ਲੋਕ ਭਾਜਪਾ ਨੂੰ ਦਾ ਝੰਡਾ ਨਹੀਂ ਬੁਲੰਦ ਕਰਦੇ। ਸੋ ਸਰਾਸਰ ਧੱਕਾ, ਜ਼ਾਸਤੀ, ਬੰਦੇ ਮਾਰ ਦਿੱਤੇ ਗਏ, ਗੋਲੀਆਂ ਚਲਾ ਦਿੱਤੀਆਂ ਗਈਆਂ, ਬੰਦਿਆਂ ਨੂੰ ਕੁੱਟ-ਕੁੱਟ ਕੇ ਆਪਦੇ ਵੱਲ ਲੈ ਗਏ। ਕਈ ਹਜੇ ਬੰਦੇ ਮਿਸਿੰਗ ਹੈ ਪੰਜਾਬ ਦੇ ਨੌਜਵਾਨ ਸਾਥੀ, ਜਿਨ੍ਹਾਂ ਨੂੰ ਹਰਿਆਣਾ ਪੁਲਿਸ ਚੱਕ ਕੇ ਲੈ ਗਈ ਹੈ। ਕੱਲ ਮੈਂ ਪ੍ਰਿਤਪਾਲ ਨੂੰ ਮਿਲ ਕੇ ਆਇਆ ਸੀ, ਉਹਨਾਂ ਨੇ ਕਿਹਾ ਮੇਰੇ ਗਲ 'ਚ ਰੱਸਾ ਪਾ ਪਾ ਕੇ ਘੜੀਸਿਆ ਗਿਆ, ਉਹਦਾ ਕੋਈ ਐਸਾ ਅੰਗ ਨਹੀਂ ਹੈ ਜਿਹੜਾ ਫ੍ਰੈਕਚਰ ਨਹੀਂ ਹੈ, ਮੂੰਹ ਦੇ ਵਿੱਚ ਪਲੇਟਸ ਪਾਈਆਂ ਵੀ ਹੈ ਔਰ ਹਜੇ ਵੀ ਉਹਨਾਂ ਨੂੰ ਡਰ ਹੈ। ਸੋ ਇਸੇ ਤਰ੍ਹਾਂ ਸ਼ੁਭਕਰਨ ਤਾਂ ਮਾਰ ਹੀ ਦਿੱਤਾ ਗਿਆ। ਜਾਣ ਬੁੱਝ ਕੇ ਕਿਸਾਨਾਂ ਨਾਲ ਧੱਕਾ ਹੋ ਰਿਹਾ। ਉਹਨਾਂ ਨੂੰ ਇਹ ਲੱਗਦਾ ਕਿ 15 ਮਾਰਚ ਦੇ ਕਰੀਬ ਚੋਣ ਜਾਬਤਾ ਲੱਗ ਜਾਏਗਾ ਔਰ ਜਦੋਂ ਚੋਣ ਜਾਬਤਾ ਲੱਗ ਜਾਏਗਾ ਤਾਂ ਫਿਰ ਇਹ ਆਪੇ ਇਹਨਾਂ ਨੂੰ ਉਠਾ ਦਿੱਤਾ ਜਾਏਗਾ। ਜਾਣੀ ਕਿ ਮੋਦੀ ਸਰਕਾਰ ਕਿਸਾਨਾਂ ਦੀਆਂ ਮੰਗਾਂ ਮੰਨਣ ਲਈ ਤਿਆਰ ਨਹੀਂ ਹੈ ਕਿਸੇ ਵੀ ਹਾਲਤ ਤੇ। ਉਦੋਂ ਵੀ 600 ਕਿਸਾਨ ਜਦੋਂ ਸ਼ਹੀਦ ਹੋਏ ਸੀ, ਕੇਵਲ ਲਾਅ ਸਸਪੈਂਡ ਕੀਤੇ ਸੀ। ਔਰ ਇਹੋ ਜੀ ਜ਼ਬਰ ਔਰ ਜ਼ੁਲਮ ਵਾਲੀ ਅਗਰ ਸਰਕਾਰ ਆ ਜਾਂਦੀ ਹੈ ਤਾਂ ਫਿਰ ਕਿਸਾਨ ਦਾ ਤੇ ਪੰਜਾਬ ਦਾ ਜੋ ਹਾਲ ਆਏਗਾ ਲੋਕਾਂ ਦੇ ਸਾਹਮਣੇ ਹੈ।
ਹੁਣ ਚੋਣਾਂ ਵੀ ਨੇ, ਕੀ ਲੱਗਦਾ ਕਿਸਾਨਾਂ ਦੇ ਇਸ ਅੰਦੋਲਨ ਕਰਕੇ ਬੀਜੇਪੀ ਨੂੰ ਫਰਕ ਪਊਗਾ? ਕਿਉਂਕਿ ਚੋਣ ਜਾਬਤਾ ਲੱਗਣ ਜਾ ਰਹੀ ਹੈ, ਉਸ ਤੋਂ ਬਾਅਦ ਤਸਵੀਰ ਕੀ ਹੋਏਗੀ?
ਮੈਂ ਤਾਂ ਇਹ ਗੱਲ ਕਵਾਂਗਾ ਕਿ ਅੱਜ ਦੇ ਜੋ ਹਾਲਾਤ ਹਨ, ਜੋ ਪੰਜਾਬ ਨਾਲ ਵਿਤਕਰਾ ਕੀਤਾ ਜਾ ਰਿਹਾ, ਜੋ ਸ਼ੰਭੂ ਬਾਰਡਰ ਪਾਕਿਸਤਾਨ ਬਣਾ ਦਿੱਤਾ ਗਿਆ ਹੈ, ਜਿਹੜਾ ਅਸਲ ਪੰਜਾਬੀ ਹੈ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਸਿੱਖ ਹੈ, ਚਾਹੇ ਕੋਈ ਹੋਰ ਹੈ, ਜਿਹੜਾ ਪੰਜਾਬ ਦੀ ਸਰਜ਼ਮੀਨ ਤੇ ਹੈ, ਉਹ ਬੀਜੇਪੀ ਨੂੰ ਤੇ ਬੀਜੇਪੀ ਦੀ ਭਾਈਵਾਲ ਨੂੰ, ਚਾਹੇ ਉਹ ਕੋਈ ਭਾਈਵਾਲ ਹੈ, ਉਹਨੂੰ ਬਿਲਕੁਲ ਵੋਟ ਨਹੀਂ ਪਾਏਗਾ। ਕਿਉਂਕਿ ਅਗਰ ਬੀਜੇਪੀ ਨੂੰ ਵੋਟ ਪਾਉਣੀ ਜਾਂ ਬੀਜੇਪੀ ਦੇ ਭਾਈਵਾਲਾਂ ਨੂੰ ਵੋਟ ਪਾਉਣੀ ਆਪਦੇ ਮੌਤ ਦੇ ਵਾਰੰਟਾਂ ਤੇ ਦਸਤਖਤ ਕਰਨ ਵਾਲੀ ਗੱਲ ਹੈ। ਸੋ ਮੈਨੂੰ ਉਮੀਦ ਹੈ ਕਿ ਪੰਜਾਬੀ ਜਿਹੜਾ ਅਣਖ ਔਰ ਗੈਰਤ ਵਾਲਾ, ਜਿਹਨੇ ਆਪਦੀ ਮਾਂ ਦਾ ਦੁੱਧ ਚੁੰਘਿਆ, ਉਹ ਕਾਲੇ ਚੋਰ ਨੂੰ ਵੋਟ ਪਾ ਦੇਗਾ, ਨੋਟਾ ਦਾ ਬਟਨ ਦਬਾ ਦੇਗਾ, ਲੇਕਿਨ ਉਹ ਬੀਜੇਪੀ ਨੂੰ ਤੇ ਬੀਜੇਪੀ ਦੇ ਭਾਈਵਾਲਾਂ ਨੂੰ ਵੋਟ ਨਹੀਂ ਪਾਏਗਾ।
ਵੜਿੰਗ ਸਾਹਿਬ, ਜੋ ਬੀਜੇਪੀ ਦਾ ਹਾਲ ਸੀਗਾ ਮੇਅਰ ਚੋਣਾਂ ਵਿੱਚ ਹੋਇਆ, ਹਿਮਾਚਲ ਦੇ ਵਿੱਚ ਹੋਇਆ, ਉਸ ਤੋਂ ਬਾਅਦ ਕੀ ਤਸਵੀਰ ਸਾਹਮਣੇ ਆ ਰਹੀ ਹੈ? ਕੀ ਤਸਵੀਰ ਲੋਕ ਸਮਝ ਰਹੇ ਨੇ ਇਹ ਜਿਹੜਾ ਹਿਮਾਚਲ ਤੇ ਚੰਡੀਗੜ੍ਹ ਦੀਆਂ ਮੇਅਰ ਚੋਣਾਂ ਤੋਂ ਬਾਅਦ?
ਦੇਖੋ, ਲੋਕ ਦੱਬੀ ਆਵਾਜ਼ 'ਚ ਇਹ ਤਾਂ ਗੱਲ ਕਰਦੇ ਨੇ ਕਿ ਅਗਰ ਬੀਜੇਪੀ ਸਰਕਾਰ ਨੂੰ ਦੁਬਾਰਾ ਮੌਕਾ ਮਿਲ ਗਿਆ ਤਾਂ ਲੋਕਤੰਤਰ ਖਤਮ ਕਰ ਦੇਗੀ, ਦੇਸ਼ ਦੇ ਅੰਦਰ ਕੋਰੀਆ, ਚਾਈਨਾ, ਰਸ਼ੀਆ ਵਰਗਾ ਮਾਹੌਲ ਬਣ ਜਾਏਗਾ। ਇਹ ਆਮ ਹਰ ਵਿਅਕਤੀ ਦੀ ਗੱਲ ਹੈ, ਲੇਕਿਨ ਆਦਮੀ ਬੜਾ ਜ਼ਾਲਮ ਹੈ, ਜਾਬਰ ਹੈ ਸਰਕਾਰ। ਹਰ ਤਰੀਕੇ ਦੇ ਹੱਥਕੰਡੇ ਅਪਣਾਏ ਜਾ ਰਹੇ ਹੈ। ਕਦੇ ਕਿਸੇ ਨੂੰ ਖਰੀਦਣ ਦੀ ਗੱਲ ਕੀਤੀ ਜਾ ਰਹੀ ਹੈ, ਕਿਸੇ ਨੂੰ ਈਡੀ, ਸੀਬੀਆਈ ਧਮਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਸ ਤਰ੍ਹਾਂ ਦੇ ਸਾਰੇ ਹੱਥਕੰਡੇ ਜਿਹੜੀ ਉਹ ਬੀਜੇਪੀ ਸਰਕਾਰ ਅਪਣਾ ਰਹੀ ਹੈ, ਕਿਉਂਕਿ ਸੱਤਾ ਸਰਕਾਰ ਤੇ ਕਾਬਜ਼ ਹੋਣਾ ਚਾਹੁੰਦੀ ਹੈ ਸਰਕਾਰ ਹਰ ਹਾਲਤ, ਬਾਏ ਹੁੱਕ ਐਂਡ ਕਰੁੱਕ, ਕੁਝ ਵੀ ਉਹਨਾਂ ਨੂੰ ਕਰਨਾ ਪਵੇ। ਉਹ ਕਹਿੰਦੇ ਵੀ ਅਸੀਂ ਸਰਕਾਰ ਲੈ ਕੇ ਆਉਣੀ।
ਅੱਠਵਾਂ ਸਮਨ ਕੇਜਰੀਵਾਲ ਨੂੰ ਪਹੁੰਚ ਚੁੱਕਿਆ ਈਡੀ ਦਾ, ਹੁਣ ਤੱਕ ਕੋਈ ਪੇਸ਼ ਨਹੀਂ ਹੋਏ। ਦੂਜੇ ਪਾਸੇ ਕਹਿੰਦੇ ਨੇ ਕਿ ਪੂਰਾ ਭਾਰਤ ਚਾਹੁੰਦਾ ਹੈ ਕਿ ਆਮ ਆਦਮੀ ਪਾਰਟੀ ਦਾ ਝਾੜੂ ਫਿਰੇ।
ਦੇਖੋ, ਕਿਉਂ ਨਹੀਂ ਪੇਸ਼ ਹੋਏ? ਕੋਈ ਟੈਕਨੀਕਲ ਕਾਰਨ ਹੋਣਾ, ਕਿਨ ਕਾਰਨਾਂ ਕਰਕੇ ਨਹੀਂ ਪੇਸ਼ ਹੋ ਰਹੇ, ਇਹ ਉਹਨਾਂ ਦਾ ਸਿਸਟਮ ਹੈ ਜਾਂ ਏਜੰਸੀਆਂ ਨੇ ਜਾਂ ਕੋਰਟਸ ਨੇ ਦੇਖਣਾ ਹੈ। ਲੇਕਿਨ ਜਿਸ ਤਰੀਕੇ ਦਾ ਮਾਹੌਲ ਹੈ, ਡਰ ਦਾ ਮਾਹੌਲ ਹੈ ਦੇਸ਼ ਦੇ ਅੰਦਰ।
ਸੋ ਮੇਰਾ ਆਖਰੀ ਸਵਾਲ ਵੜਿੰਗ ਸਾਹਿਬ, ਜਿਵੇਂ ਹੁਣ ਗੱਠਜੋੜ ਪੰਜਾਬ ਦੇ ਵਿੱਚ ਨਹੀਂ ਹੋਇਆ, ਅੱਜ ਪੰਜਾਬ ਜਿਹੜਾ ਬਰੂਹਾਂ ਤੇ ਬੈਠਾ ਹੋਇਆ, ਹਰਿਆਣੇ ਦੀਆਂ ਬਰੂਹਾਂ ਤੇ ਬੈਠਾ ਹੋਇਆ ਇੰਤਜ਼ਾਰ ਕਰ ਰਿਹਾ ਕਿ ਕਦੋਂ ਇਨਸਾਫ ਮਿਲੂਗਾ, ਕਿਸਾਨ ਵਾਪਸ ਘਰਾਂ ਨੂੰ ਪਰਤਣਗੇ, ਮਾਵਾਂ ਰੋਂਦੀਆਂ ਨੇ, ਕੁਰਲਾਉਂਦੀਆਂ ਨੇ। ਸੋ ਇਹ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਲੋਕਾਂ ਨੂੰ ਕੀ ਅਪੀਲ ਕੀਤੀ ਜਾਂਦੀ, ਕਿਵੇਂ ਸਹਿਯੋਗ ਕਰਨ?
ਮੇਰੀ ਤਾਂ ਬੇਨਤੀ ਹੈ ਪੰਜਾਬ ਦੇ ਸਮੁੱਚੇ ਪੰਜਾਬ ਦੇ ਲੋਕਾਂ ਨੂੰ, ਇੱਕ ਤਾਂ ਸੰਯੁਕਤ ਮੋਰਚੇ ਦਾ ਜੋ ਸੁਨੇਹਾ ਹੈ ਉਹਦੇ ਤੇ ਇਨ ਬਿਨ ਸਾਨੂੰ ਫੁੱਲ ਚੜਾਉਣੇ ਚਾਹੀਦੇ ਆ। ਦੂਸਰਾ, ਜਿਹੜੀਆਂ ਦੋ ਜਥੇਬੰਦੀਆਂ ਬਾਰਡਰ ਤੇ ਬੈਠੀਆਂ, ਸਾਨੂੰ ਉਹਨਾਂ ਦਾ ਹਿੱਕ ਡਾ ਕੇ ਸਮਰਥਨ ਕਰਨਾ ਚਾਹੀਦਾ ਹੈ। ਡੱਲੇਵਾਲ ਸਾਹਿਬ, ਪੰਧੇਰ ਸਾਹਿਬ, ਇਹਨਾਂ ਦਾ ਸਮਰਥਨ ਕਰਨਾ ਚਾਹੀਦਾ। ਸਾਨੂੰ ਬਾਰਡਰ ਤੇ ਬੰਦੇ ਭੇਜਣੇ ਚਾਹੀਦੇ ਹੈ, ਸਾਨੂੰ ਆਰਥਿਕ ਮਦਦ ਕਰਨੀ ਚਾਹੀਦੀ ਹੈ, ਸਾਨੂੰ ਉਹਨਾਂ ਨੂੰ ਖਾਣ ਪੀਣ ਦੀ ਸਾਰੇ ਹਰ ਕਾਸੇ ਦੀ ਮਦਦ ਕਰਨੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਨੂੰ।
ਬਿਲਕੁਲ। ਸੋ ਜਿਸ ਤਰ੍ਹਾਂ ਅੱਜ ਕਾਂਗਰਸ ਦੇ ਵੱਲੋਂ ਵੱਡਾ ਜਿਹੜਾ ਟਰੈਕਟਰ ਮਾਰਚ ਕੱਢਿਆ ਗਿਆ, ਜਿਸ ਦਾ ਸੇਕ ਦਿੱਲੀ ਤੱਕ ਪਹੁੰਚੇਗਾ, ਇਹ ਗੱਲ ਰਾਜਾ ਵੜਿੰਗ ਹੋਰਾਂ ਨੇ ਆਖੀ ਹੈ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।